ਅਮਰੂਦਾਂ ਦੇ ਬਾਗ ਦੇ ਵਿੱਚ ਆਏ ਹਾਂ ਅੱਜ ਆਪਾਂ ਆਪਣੇ, ਤੇ ਅਮਰੂਦ ਖਾਣ ਤੋਂ ਪਹਿਲਾਂ ਤੁਸੀਂ ਕਈ ਗੱਲਾਂ ਦਾ ਧਿਆਨ ਰੱਖਣਾ ਕਿ ਅੱਜ ਕੱਲ੍ਹ ਅਮਰੂਦ ਜਿਹੜੇ ਆ ਰਹੇ ਆ, ਉਹਨਾਂ ਦੇ ਵਿੱਚ ਆ ਰਹੇ ਆ ਕੀੜੇ, ਕਿਉਂਕਿ ਇਸ ਟਾਈਮ ਕੀੜੇ ਦਾ ਜਿਹੜਾ ਪੂਰਾ ਅਟੈਕ ਜਿਹੜਾ ਹੋਇਆ ਖੜਾ। ਤੇ ਤੁਹਾਨੂੰ ਆਪਾਂ ਵਿਖਾਵਾਂਗੇ ਬੂਟੇ ਤੋਂ ਤੋੜ ਕੇ। ਆਹ ਵੇਖੋ, ਬਿਲਕੁਲ ਸਾਫ਼ ਜਿਹੜਾ ਅਮਰੂਦ ਹੈਗਾ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਤੋੜਾਂਗੇ, ਇੱਕ ਮਿੰਟ। ਆਹ ਵੇਖੋ, ਇਸ ਤਰ੍ਹਾਂ ਨਿਕਲੀ ਜਾਂਦੇ ਆ। ਆਹ ਵੇਖੋ, ਬਾਹਰੋਂ ਬਿਲਕੁਲ ਸਾਫ਼ ਹੈ ਅਮਰੂਦ, ਕੋਈ ਇਹਨੂੰ ਦਾਗ ਨਹੀਂ, ਕੋਈ ਕੁਝ ਵੀ ਨਹੀਂ ਗਾ, ਤੇ ਵਿੱਚ ਇਹਦੇ ਕੀੜੇ। ਇਸ ਕਰਕੇ ਜਦੋਂ ਵੀ ਤੁਸੀਂ ਅਮਰੂਦ ਖਾਣੇ ਆ, ਇੱਕ ਹੋਰ ਆਪਾਂ ਵੇਖ ਲੈਂਦੇ ਆ। ਜਦੋਂ ਵੀ ਅਮਰੂਦ ਖਾਣੇ ਆ ਤਾਂ ਤੁਸੀਂ ਵੇਖ ਕੇ ਖਾਣੇ ਆ। ਆਹ ਇੱਕ ਹੋਰ ਆਪਾਂ ਤੋੜਿਆ, ਇਹਨੂੰ ਵੀ ਆਪਾਂ ਵੇਖ ਲੈਂਦੇ ਆ। ਇਹ ਪੱਕਾ ਤੋੜਿਆ ਆਪਾਂ। ਆਹ ਵੇਖੋ, ਇਹਦੇ ਵਿੱਚ ਵੀ ਕੀੜਾ ਜਿਹੜਾ ਪੈਦਾ ਹੋਈ ਜਾਂਦਾ ਹੈ। ਇਸ ਕਰਕੇ ਜਦੋਂ ਵੀ ਅਮਰੂਦ ਖਾਣੇ ਆ ਤੇ ਹੋਰ ਦੂਜੇ ਬੂਟੇ ਦੇ ਵੀ ਆਪਾਂ ਵਿਖਾਣੇ ਆ ਤੁਹਾਨੂੰ। ਆਜੋ, ਦੂਜੇ ਬੂਟੇ ਦੇ ਵਿਖਾਣੇ ਆ। ਹੁਣ ਆਪਾਂ ਦੂਜੇ ਬੂਟੇ ਦੇ ਕੋਲ ਆਏ ਆ ਤੇ ਆਹ ਵਿਖਾਣੇ ਆ ਤੁਹਾਨੂੰ ਦੂਜਾ ਬੂਟਾ ਵੀ। ਅਮਰੂਦ ਵੇਖੋ ਤੁਸੀਂ, ਕਿੰਨਾ ਸੋਹਣਾ ਤੇ ਕਿੰਨਾ ਸਾਫ਼ ਹੈ। ਇਸ ਕਰਕੇ ਅਮਰੂਦ ਖਾਣ ਤੋਂ ਪਹਿਲਾਂ ਤੁਸੀਂ ਆਹ ਵੇਖੋ, ਇਹ ਹੁੰਦੇ ਆ ਜ਼ਿਮੀਂਦਾਰਾਂ ਦੇ ਨੁਕਸਾਨ। ਫੇਰ ਕਈ ਵਿਦਵਾਨ ਕਹਿ ਦਿੰਦੇ ਆ ਕਿ ਜ਼ਿਮੀਂਦਾਰ ਧਰਨੇ ਲਾਉਂਦੇ ਆ। ਜਦੋਂ ਜ਼ਿਮੀਂਦਾਰਾਂ ਨੂੰ ਪਿਓਰ ਚੀਜ਼ ਨਾ ਮਿਲੂਗੀ ਤਾਂ ਜ਼ਿਮੀਂਦਾਰ ਕੀ ਕਰਨਗੇ? ਤਾਂ ਹੀ ਤਾਂ ਜ਼ਿਮੀਂਦਾਰਾਂ ਦੇ ਸਿਰ ਤੋਂ ਕਰਜ਼ਾ ਦੀ ਜਿਹੜੀ ਪੰਡ ਹੈਗੀ ਹੈ, ਉਹ ਲਹਿੰਦੀ ਨਹੀਂ। ਆਹ ਤੁਹਾਡੇ ਸਾਹਮਣੇ ਹੈ, ਆਹ ਵੇਖੋ ਕੀੜੇ। ਇਸ ਕਰਕੇ ਤੁਸੀਂ ਵੀ ਜਦੋਂ ਅਮਰੂਦ ਖਾਣਾ ਤਾਂ ਬਹੁਤ ਹੀ ਧਿਆਨ ਨਾਲ ਖਾਣਾ। ਆਹ ਵੇਖੋ, ਹੁਣ ਇੱਕ ਆਪਾਂ ਹੋਰ ਤੋੜਿਆ। ਅੱਜ ਆਪਾਂ ਅਮਰੂਦ ਬਾਰੇ ਤੁਹਾਨੂੰ, ਆਹ ਵੇਖੋ ਇੱਧਰ, ਬਾਹਰੋਂ ਵੇਖੋ ਤੁਸੀਂ, ਬਿਲਕੁਲ ਸਹੀ, ਕੁਝ ਵੀ ਹੈ ਨਹੀਂਗਾ, ਤੇ ਅੰਦਰੋਂ ਵੇਖੋ ਪੂਰਾ। ਇਹ ਵੇਖ ਸਕਦੇ ਹੋ, 1 ਕਿੱਲਾ ਬਾਗ ਹੈਗਾ ਤੇ ਸਾਰੇ ਦੇ ਵਿੱਚ ਇਸ ਵਾਰ ਕੀੜੇ ਦਾ ਇੰਨਾ ਅਟੈਕ ਹੈ ਕਿ ਜਿਹੜਾ ਵੀ ਅਮਰੂਦ ਆਪਾਂ ਤੋੜਦੇ ਹਾਂ, ਉਹ ਇਸੇ ਤਰ੍ਹਾਂ ਹੀ ਹੁੰਦਾ। ਹੋਰ ਆਪਾਂ ਵਿਖਾਣੇ ਆ ਤੁਹਾਨੂੰ, ਆ ਰਿਹਾ, ਆਹ ਵੇਖੋ, ਬਿਲਕੁਲ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਲਾਈਵ, ਕੋਈ ਇਹਦੇ ਵਿੱਚ ਕੁਛ ਨਹੀਂ। ਬੂਟੇ ਤੇ ਜਿਵੇਂ ਆਪਾਂ ਤੋੜਦੇ ਹਾਂ, ਸਾਰੇ ਅਮਰੂਦ ਬਿਲਕੁਲ ਖਰਾਬ ਹੈ। ਇਸ ਕਰਕੇ ਜਦੋਂ ਕਿਸਮਤ ਵੀ ਸਾਥ ਨਾ ਦੇਵੇ, ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਜ਼ਿਮੀਂਦਾਰਾਂ ਦੀਆਂ ਫਸਲਾਂ ਦੇ ਉੱਤੇ ਇੱਕ ਇਸ ਤਰ੍ਹਾਂ ਦਾ ਕਾਨੂੰਨ ਲਾਗੂ ਕਰਨਾ ਚਾਹੀਦਾ ਜਾਂ ਇੱਕ ਰੂਲ ਬਣਾਉਣਾ ਚਾਹੀਦਾ ਹੈ ਕਿ ਫਸਲਾਂ ਦਾ ਜਿਹੜਾ ਬੀਮਾ ਹੋਵੇ। ਅਗਰ ਕਿਸਾਨ ਨੂੰ ਕਿਧਰੇ ਇਸ ਤਰ੍ਹਾਂ ਦਾ ਮੰਨ ਲਓ ਜੇ ਘਾਟਾ ਲੱਗਦਾ ਹੈ ਤਾਂ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ। ਅਗਰ ਸਰਕਾਰ ਨੂੰ ਆਪਾਂ ਵੋਟਾਂ ਪਾਉਂਦੇ ਹਾਂ ਤਾਂ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਕਿਸਾਨਾਂ ਦਾ ਸਾਥ ਦੇਣ। ਅਗਰ ਸਰਕਾਰਾਂ ਕਿਸਾਨਾਂ ਦਾ ਸਾਥ ਦੇਣ ਲੱਗ ਜਾਣ ਤਾਂ ਕੋਈ ਵੀ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ ਜ਼ਿੰਦਗੀ ਦੇ ਵਿੱਚ। ਇਸ ਕਰਕੇ ਜ਼ਿਮੀਂਦਾਰਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਅਮਰੂਦ ਲੈਣ ਜਾਣਾ ਹੈ, ਅਮਰੂਦ ਖਾਣਾ, ਤਾਂ ਬਹੁਤ ਹੀ ਤੁਸੀਂ ਸਮਝ ਨਾਲ ਖਾਣੇ ਆ ਤੇ ਪਹਿਲਾਂ ਉਹਨਾਂ ਨੂੰ ਸਿੱਧੇ ਚੱਕ ਨਹੀਂ ਮਾਰਨਾ, ਚਾਕੂ ਨਾਲ ਕੱਟ ਕੇ ਖਾਣਾ ਹੈ। ਧੰਨਵਾਦ ਦੋਸਤੋ, ਜਿਉਂਦੇ ਰਹੋ।